ਭਗਵਾਨ ਸ਼ੰਕਰ ਭੋਲੇਨਾਥ ਜੀ ਦਾ ਅੱਜ ਦਿਨ ਹੈ, ਮਹਾ ਸ਼ਿਵਰਾਤਰੀ ਦਾ ਦਿਨ ਹੈ, ਜਿਹੜਾ ਕਿ ਮੇਰੀ ਕੰਸਟੀਟੂਐਂਸੀ ਜਿੱਥੇ ਅੱਜ ਆਪਾਂ ਖੜੇ ਆ ਖੰਨਾ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਪੰਜਾਬ 'ਚ ਧੂਮ-ਧਾਮ ਨਾਲ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਓਮ ਪੁਸ਼ਪਮਾਲੋ ਨਮः। ਓਮ ਤ੍ਰਿਦਲਮ ਤ੍ਰਿਗੁਣਾਕਾਰਮ ਤ੍ਰਿਜਲਮ ਪਾਪ ਸੰਘਾਰਮ ਬਿਲਪੱਤਰਮ ਸ਼ਿਵਾਰਪਣਮ। ਓਮ ਭਵਾਨੀ ਸ਼ੰਕਰਾय ਨਮੋ ਨਮः।
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਪੂਰੇ ਭਾਰਤ ਲਈ ਸਭ ਤੋਂ ਵੱਡਾ ਦਿਨ ਹੈ। ਅੱਜ ਭਗਵਾਨ ਸ਼ੰਕਰ ਭੋਲੇਨਾਥ ਜੀ ਦਾ ਅੱਜ ਦਿਨ ਹੈ, ਮਹਾਸ਼ਿਵਰਾਤਰੀ ਦਾ ਦਿਨ ਹੈ, ਜਿਹੜਾ ਕਿ ਮੇਰੀ ਕੰਸਟੀਟੂਐਂਸੀ ਜਿੱਥੇ ਅੱਜ ਆਪਾਂ ਖੜੇ ਹਾਂ ਖੰਨਾ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਪੰਜਾਬ 'ਚ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਭਾਰਤ 'ਚ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਭਾਰਤ ਤੋਂ ਬਾਹਰ ਰਹਿੰਦੇ ਜਿੰਨੇ ਸਾਡੇ ਸਨਾਤਨੀ ਵੀਰ ਨੇ, ਉਹ ਵੀ ਬੜੀ ਧੂਮ-ਧਾਮ ਨਾਲ ਮਨਾ ਰਹੇ। ਇਹ ਹੁਣ ਪੂਰੇ ਜਗਤ ਦਾ ਤਿਉਹਾਰ ਬਣ ਚੁੱਕਿਆ ਹੈ, ਪੂਰੇ ਜਗਤ ਦਾ, ਵਿਸ਼ਵ ਦਾ ਇਹ ਦਿਨ ਬਣ ਚੁੱਕਿਆ ਹੈ। ਸੋ ਅੱਜ ਦੇ ਇਸ ਪਾਵਨ ਪਵਿੱਤਰ ਅਵਸਰ ਦੇ ਉੱਤੇ, ਮਹਾਸ਼ਿਵਰਾਤਰੀ ਦੇ ਅਵਸਰ ਦੇ ਉੱਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਅੱਜ ਖੰਨਾ ਵਿਖੇ ਜੋ ਸਾਡਾ ਸ਼ਿਵਪੁਰੀ ਮੰਦਿਰ ਹੈ, ਜੋ ਪ੍ਰਾਚੀਨ ਮੰਦਿਰ ਹੈ, ਬਹੁਤ ਪੁਰਾਣਾ ਮੰਦਿਰ ਹੈ, ਸਦੀਆਂ ਪੁਰਾਣਾ ਮੰਦਿਰ ਹੈ ਸਾਡਾ ਇਹ। ਅੱਜ ਉਰੇ ਪਹੁੰਚੇ ਹਾਂ, ਸਾਰੀ ਮੈਨੇਜਮੈਂਟ ਕਮੇਟੀ, ਅੱਜ ਸ਼ਿਵਪੁਰੀ ਮੰਦਿਰ ਦੀ ਮੈਨੇਜਮੈਂਟ ਕਮੇਟੀ ਖੜੀ ਹੈ ਨਾਲ, ਬੜਾ ਪਿਆਰ ਔਰ ਬੜਾ ਸਤਿਕਾਰ ਦਿੱਤਾ ਹੈ। ਔਰ ਪ੍ਰਮਾਤਮਾ ਅੱਗੇ ਭੋਲੇਨਾਥ ਦੇ ਚਰਨਾਂ 'ਚ ਇੱਕੋ ਅਰਦਾਸ ਕਰਦੇ ਹਾਂ ਕਿ ਸਾਰੀ ਸੰਗਤ ਦੇ ਉੱਤੇ, ਸੰਗਤ ਗੁਰੂ ਦਾ ਰੂਪ ਹੁੰਦੀ ਹੈ, ਸਾਰੀ ਸੰਗਤ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣ, ਸਾਨੂੰ ਬਲ ਬੁੱਧੀ ਦੇਣ, ਸਾਨੂੰ ਅਕਲ ਦੇਣ, ਸਾਨੂੰ ਤੌਫੀਕ ਦੇਣ, ਸਾਨੂੰ ਸਮਝ ਬੁੱਧੀ ਦੇਣ ਕਿ ਅਸੀਂ ਇਮਾਨਦਾਰੀ ਨਾਲ ਚੱਲਦੇ ਹੋਏ ਆਪਣੇ ਸਮਾਜ ਦੀ, ਆਪਣੇ ਦੇਸ਼ ਦੀ, ਆਪਣੇ ਸੂਬੇ ਦੀ ਸੇਵਾ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਬੋਲੋ ਸ਼ਿਵ ਸ਼ੰਕਰ।